18 ਦਸੰਬਰ ਨੂੰ ਕਿਸਾਨ ਰੋਕਣਗੇ ਰੇਲਾਂ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕੱਲ੍ਹ ਰੇਲ ਰੋਕੋ ਅੰਦੋਲਨ ਅਤੇ ਇਸ ਦੌਰਾਨ ਕਿਸਾਨਾਂ ਨੂੰ ਵੱਧ ਤੋਂ ਵੱਧ ਆਉਣ ਦੀ ਅਪੀਲ ਕੀਤੀ ਹੈ। ਇਸ ਦੌਰਾਨ ਯਾਤਰੀਆਂ ਨੂੰ ਕੋਈ ਪਰੇਸ਼ਾਨੀ ਨਾ ਆਵੇ, ਇਸ ਲਈ ਲੰਗਰ ਦਾ ਇੰਤਜ਼ਾਮ ਕਰਨ ਦੀ ਵੀ ਅਪੀਲ ਕੀਤੀ ਹੈ।
ਮੈਂ ਸਰਵਣ ਸਿੰਘ ਪੰਧੇਰ, ਦੋਵਾਂ ਫੋਰਮਾਂ ਦਾ ਕੋਆਰਡੀਨੇਟਰ ਬੋਲਦਾ ਜੀ। ਅੱਜ ਅਸੀਂ ਪਿੰਡ ਪੰਧੇਰ ਕਲਾਂ ਦੇ ਵਿੱਚ ਆਪਣੀ ਜਿਹੜੀ ਕਮੇਟੀ ਆ, ਉਹਦੀ ਮੀਟਿੰਗ ਕਰ ਰਹੇ ਹਾਂ। ਮੈਂ ਸਿਰਫ 10, 15, 20 ਮਿੰਟ ਹੀ ਦਿੱਤੇ ਸੀਗੇ ਤਾਂ ਅੱਜ ਪਿੰਡ ਆਉਣ ਦਾ ਮੌਕਾ ਮਿਲਿਆ ਸੀਗਾ। ਤੋਂ ਪਿੰਡ ਪੰਧੇਰ ਕਲਾਂ ਦੇ ਵਿੱਚ ਜਿਹੜੀ ਆ ਰੇਲ ਰੋਕੋ ਦੀ ਅਸੀਂ ਤਿਆਰੀ ਕਰ ਰਹੇ ਹਾਂ। ਸਾਡੇ ਨੇੜੇ ਅੰਮ੍ਰਿਤਸਰ ਤੋਂ ਡੇਰਾ ਬਾਬਾ ਨਾਨਕ ਰੇਲ ਜਾਂਦੀ ਹੈਗੀ ਆ। ਤੋਂ ਪਿੰਡ ਪੰਧੇਰ ਕਲਾਂ ਦੀ ਡਿਊਟੀ ਜਿਹੜੀ ਆ, ਉਹ ਰੇਲ ਜਿਹੜਾ ਫਾਟਕ ਆ ਪੰਧੇਰ ਕਲਾਂ, ਉੱਥੇ ਲੱਗੀ ਹੈਗੀ ਆ। ਤੋਂ ਇਹ ਸਾਰਾ ਪਿੰਡ ਇਕੱਠਾ ਹੋ ਕੇ 12 ਤੋਂ 3 ਵਜੇ ਤੱਕ 18 ਤਰੀਕ ਨੂੰ ਇਹ ਰੇਲ ਜਾਮ ਤੇ ਪਹੁੰਚੂਗਾ ਔਰ ਉਹਦੇ ਵਾਸਤੇ ਲੰਗਰ, ਪ੍ਰਸ਼ਾਦਾ, ਸਾਰੀਆਂ ਚੀਜ਼ਾਂ ਦਾ ਪ੍ਰਬੰਧ ਅਸੀਂ ਕਰ ਲਿਆ। ਹਰ ਘਰ ਦੀ ਹਾਜ਼ਰੀ ਲੱਗੂਗੀ, ਹਰ ਘਰ ਚੋਂ ਮਾਵਾਂ, ਭੈਣਾਂ, ਬੱਚੇ ਜਾਣਗੇ। ਇਸੇ ਤਰ੍ਹਾਂ ਪੰਜਾਬ ਦੀਆਂ ਸਾਰੀਆਂ ਪੰਚਾਇਤਾਂ ਨੂੰ, ਪੰਜਾਬ ਦੇ ਸਾਰੇ ਯੂਥ ਕਲੱਬਾਂ ਨੂੰ, ਪੰਜਾਬ ਦੇ ਸਾਰੇ ਰੇਹੜੀ ਫੜੀ ਵਾਲਿਆਂ ਨੂੰ, ਵਪਾਰ ਵਾਲਿਆਂ ਨੂੰ, ਸਾਰੇ ਸਾਰੇ ਵੀਰਾਂ ਨੂੰ, ਪੰਜਾਬੀਆਂ ਨੂੰ ਬੇਨਤੀ ਆ ਵੀ ਲੱਖਾਂ ਲੋਕ ਰੇਲਾਂ ਤੇ ਬਹੋ 12 ਤੋਂ 3 ਵਜੇ। ਫਾਟਕ ਤੇ ਰੇਲ ਸਟੇਸ਼ਨ ਚਾਹੀਦਾ, ਉਸ ਤੋਂ ਬਗੈਰ ਨਾ ਚੜਿਓ। ਔਰ ਇਹ ਤੋਂ ਅਗਾਂਹ ਬਹੁਤ ਸਾਰੇ ਗਾਇਕ ਪੰਜਾਬ ਦੇ ਕਿਸਾਨ ਅੰਦੋਲਨ ਨੂੰ ਸਮਰਥਨ ਕਰ ਰਹੇ ਸੀ, ਧੰਨਵਾਦ ਕਰਦੇ ਰਹਿੰਦਿਆਂ ਨੂੰ ਵੀ ਕਹਿੰਦੇ ਆ ਵੀ ਸਮਰਥਨ ਕਰੋ। ਬਹੁਤ ਸਾਰੀਆਂ ਧਾਰਮਿਕ ਸ਼ਖਸੀਅਤਾਂ ਜਿਹੜੀਆਂ ਵਾ ਉਹ ਕਿਸਾਨ ਅੰਦੋਲਨ ਨੂੰ ਜਿਹੜਾ ਵਾ ਸਮਰਪਿਤ ਹੋ ਰਹੀਆਂ। ਬਹੁਤ ਸਾਰੇ ਪ੍ਰਚਾਰਕ ਜਦੋਂ ਵੀ ਕੋਈ ਗੱਲ ਕਰਦੇ ਆ, ਕਿਸਾਨ ਅੰਦੋਲਨ ਦੀ ਗੱਲ ਕਰਦੇ, ਅਸੀਂ ਉਹਨਾਂ ਦਾ ਧੰਨਵਾਦੀ ਹਾਂ। ਭਰਾਓ, 18 ਤਰੀਕ ਨੂੰ ਲੱਖਾਂ ਲੋਕ ਰੇਲਾਂ ਤੇ ਆ ਕੇ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾ ਦਿਓ। ਧੰਨਵਾਦ।
18 ਦਸੰਬਰ ਨੂੰ ਕਿਸਾਨ ਰੋਕਣਗੇ ਰੇਲਾਂ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕੱਲ੍ਹ ਰੇਲ ਰੋਕੋ ਅੰਦੋਲਨ ਅਤੇ ਇਸ ਦੌਰਾਨ ਕਿਸਾਨਾਂ ਨੂੰ ਵੱਧ ਤੋਂ ਵੱਧ ਆਉਣ ਦੀ ਅਪੀਲ ਕੀਤੀ ਹੈ। ਇਸ ਦੌਰਾਨ ਯਾਤਰੀਆਂ ਨੂੰ ਕੋਈ ਪਰੇਸ਼ਾਨੀ ਨਾ ਆਵੇ, ਇਸ ਲਈ ਲੰਗਰ ਦਾ ਇੰਤਜ਼ਾਮ ਕਰਨ ਦੀ ਵੀ ਅਪੀਲ ਕੀਤੀ ਹੈ।
ਮੈਂ ਸਰਵਣ ਸਿੰਘ ਪੰਧੇਰ, ਦੋਵਾਂ ਫੋਰਮਾਂ ਦਾ ਕੋਆਰਡੀਨੇਟਰ ਬੋਲਦਾ ਜੀ। ਅੱਜ ਅਸੀਂ ਪਿੰਡ ਪੰਧੇਰ ਕਲਾਂ ਦੇ ਵਿੱਚ ਆਪਣੀ ਜਿਹੜੀ ਕਮੇਟੀ ਆ, ਉਹਦੀ ਮੀਟਿੰਗ ਕਰ ਰਹੇ ਹਾਂ। ਮੈਂ ਸਿਰਫ 10, 15, 20 ਮਿੰਟ ਹੀ ਦਿੱਤੇ ਸੀਗੇ ਤਾਂ ਅੱਜ ਪਿੰਡ ਆਉਣ ਦਾ ਮੌਕਾ ਮਿਲਿਆ ਸੀਗਾ। ਤੋਂ ਪਿੰਡ ਪੰਧੇਰ ਕਲਾਂ ਦੇ ਵਿੱਚ ਜਿਹੜੀ ਆ ਰੇਲ ਰੋਕੋ ਦੀ ਅਸੀਂ ਤਿਆਰੀ ਕਰ ਰਹੇ ਹਾਂ। ਸਾਡੇ ਨੇੜੇ ਅੰਮ੍ਰਿਤਸਰ ਤੋਂ ਡੇਰਾ ਬਾਬਾ ਨਾਨਕ ਰੇਲ ਜਾਂਦੀ ਹੈਗੀ ਆ। ਤੋਂ ਪਿੰਡ ਪੰਧੇਰ ਕਲਾਂ ਦੀ ਡਿਊਟੀ ਜਿਹੜੀ ਆ, ਉਹ ਰੇਲ ਜਿਹੜਾ ਫਾਟਕ ਆ ਪੰਧੇਰ ਕਲਾਂ, ਉੱਥੇ ਲੱਗੀ ਹੈਗੀ ਆ। ਤੋਂ ਇਹ ਸਾਰਾ ਪਿੰਡ ਇਕੱਠਾ ਹੋ ਕੇ 12 ਤੋਂ 3 ਵਜੇ ਤੱਕ 18 ਤਰੀਕ ਨੂੰ ਇਹ ਰੇਲ ਜਾਮ ਤੇ ਪਹੁੰਚੂਗਾ ਔਰ ਉਹਦੇ ਵਾਸਤੇ ਲੰਗਰ, ਪ੍ਰਸ਼ਾਦਾ, ਸਾਰੀਆਂ ਚੀਜ਼ਾਂ ਦਾ ਪ੍ਰਬੰਧ ਅਸੀਂ ਕਰ ਲਿਆ। ਹਰ ਘਰ ਦੀ ਹਾਜ਼ਰੀ ਲੱਗੂਗੀ, ਹਰ ਘਰ ਚੋਂ ਮਾਵਾਂ, ਭੈਣਾਂ, ਬੱਚੇ ਜਾਣਗੇ। ਇਸੇ ਤਰ੍ਹਾਂ ਪੰਜਾਬ ਦੀਆਂ ਸਾਰੀਆਂ ਪੰਚਾਇਤਾਂ ਨੂੰ, ਪੰਜਾਬ ਦੇ ਸਾਰੇ ਯੂਥ ਕਲੱਬਾਂ ਨੂੰ, ਪੰਜਾਬ ਦੇ ਸਾਰੇ ਰੇਹੜੀ ਫੜੀ ਵਾਲਿਆਂ ਨੂੰ, ਵਪਾਰ ਵਾਲਿਆਂ ਨੂੰ, ਸਾਰੇ ਸਾਰੇ ਵੀਰਾਂ ਨੂੰ, ਪੰਜਾਬੀਆਂ ਨੂੰ ਬੇਨਤੀ ਆ ਵੀ ਲੱਖਾਂ ਲੋਕ ਰੇਲਾਂ ਤੇ ਬਹੋ 12 ਤੋਂ 3 ਵਜੇ।
ਫਾਟਕ ਤੇ ਰੇਲ ਸਟੇਸ਼ਨ ਚਾਹੀਦਾ, ਉਸ ਤੋਂ ਬਗੈਰ ਨਾ ਚੜਿਓ। ਔਰ ਇਹ ਤੋਂ ਅਗਾਂਹ ਬਹੁਤ ਸਾਰੇ ਗਾਇਕ punjab ਦੇ ਕਿਸਾਨ ਅੰਦੋਲਨ ਨੂੰ ਸਮਰਥਨ ਕਰ ਰਹੇ ਸੀ, ਧੰਨਵਾਦ ਕਰਦੇ। ਰਹਿੰਦਿਆਂ ਨੂੰ ਵੀ ਕਹਿੰਦੇ ਆ ਵੀ ਸਮਰਥਨ ਕਰੋ। ਬਹੁਤ ਸਾਰੀਆਂ ਧਾਰਮਿਕ ਸ਼ਖਸੀਅਤਾਂ ਜਿਹੜੀਆਂ ਵਾ ਉਹ ਕਿਸਾਨ ਅੰਦੋਲਨ ਨੂੰ ਜਿਹੜਾ ਵਾ ਸਮਰਪਿਤ ਹੋ ਰਹੀਆਂ। ਬਹੁਤ ਸਾਰੇ ਪ੍ਰਚਾਰਕ ਜਦੋਂ ਵੀ ਕੋਈ ਗੱਲ ਕਰਦੇ ਆ, ਕਿਸਾਨ ਅੰਦੋਲਨ ਦੀ ਗੱਲ ਕਰਦੇ ਸੀ, ਉਹਨਾਂ ਦਾ ਧੰਨਵਾਦੀ ਹਾਂ। ਭਰਾਓ, 18 ਤਰੀਕ ਨੂੰ ਲੱਖਾਂ ਲੋਕ ਰੇਲਾਂ ਤੇ ਆ ਕੇ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾ ਦਿਓ। ਧੰਨਵਾਦ।
18 ਦਸੰਬਰ ਨੂੰ ਕਿਸਾਨ ਰੋਕਣਗੇ ਰੇਲਾਂ। ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕੱਲ੍ਹ ਰੇਲ ਰੋਕੋ ਅੰਦੋਲਨ ਅਤੇ ਇਸ ਦੌਰਾਨ ਕਿਸਾਨਾਂ ਨੂੰ ਵੱਧ ਤੋਂ ਵੱਧ ਆਉਣ ਦੀ ਅਪੀਲ ਕੀਤੀ ਹੈ। ਇਸ ਦੌਰਾਨ ਯਾਤਰੀਆਂ ਨੂੰ ਕੋਈ ਪਰੇਸ਼ਾਨੀ ਨਾ ਆਵੇ, ਇਸ ਲਈ ਲੰਗਰ ਦਾ ਇੰਤਜ਼ਾਮ ਕਰਨ ਦੀ ਵੀ ਅਪੀਲ ਕੀਤੀ ਹੈ।
ਮੈਂ ਸਰਵਣ ਸਿੰਘ ਪੰਧੇਰ, ਦੋਵਾਂ ਫੋਰਮਾਂ ਦਾ ਕੋਆਰਡੀਨੇਟਰ ਬੋਲਦਾ ਜੀ। ਅੱਜ ਅਸੀਂ ਪਿੰਡ ਪੰਧੇਰ ਕਲਾਂ ਦੇ ਵਿੱਚ ਆਪਣੀ ਜਿਹੜੀ ਕਮੇਟੀ ਆ ਉਹਦੀ ਮੀਟਿੰਗ ਕਰ ਰਹੇ ਹਾਂ। ਮੈਂ ਸਿਰਫ 10, 15, 20 ਮਿੰਟ ਹੀ ਦਿੱਤੇ ਸੀਗੇ ਤਾਂ ਅੱਜ ਪਿੰਡ ਆਉਣ ਦਾ ਮੌਕਾ ਮਿਲਿਆ ਸੀਗਾ। ਤੋਂ ਪਿੰਡ ਪੰਧੇਰ ਕਲਾਂ ਦੇ ਵਿੱਚ ਜਿਹੜੀ ਆ ਰੇਲ ਰੋਕੋ ਦੀ ਅਸੀਂ ਤਿਆਰੀ ਕਰ ਰਹੇ ਹਾਂ। ਸਾਡੇ ਨੇੜੇ ਅੰਮ੍ਰਿਤਸਰ ਤੋਂ ਡੇਰਾ ਬਾਬਾ ਨਾਨਕ ਰੇਲ ਜਾਂਦੀ ਹੈਗੀ ਆ। ਤੋਂ ਪਿੰਡ ਪੰਧੇਰ ਕਲਾਂ ਦੀ ਡਿਊਟੀ ਜਿਹੜੀ ਆ ਉਹ ਰੇਲ ਜਿਹੜਾ ਫਾਟਕ ਆ ਪੰਧੇਰ ਕਲਾਂ ਉੱਥੇ ਲੱਗੀ ਹੈਗੀ ਆ। ਤੋਂ ਇਹ ਸਾਰਾ ਪਿੰਡ ਇਕੱਠਾ ਹੋ ਕੇ 12 ਤੋਂ 3 ਵਜੇ ਤੱਕ 18 ਤਰੀਕ ਨੂੰ ਇਹ ਰੇਲ ਜਾਮ ਤੇ ਪਹੁੰਚੂਗਾ ਔਰ ਉਹਦੇ ਵਾਸਤੇ ਲੰਗਰ ਪ੍ਰਸ਼ਾਦਾ ਸਾਰੀਆਂ ਚੀਜ਼ਾਂ ਦਾ ਪ੍ਰਬੰਧ ਅਸੀਂ ਕਰ ਲਿਆ। ਹਰ ਘਰ ਦੀ ਹਾਜ਼ਰੀ ਲੱਗੂਗੀ, ਹਰ ਘਰ ਚੋਂ ਮਾਵਾਂ, ਭੈਣਾਂ, ਬੱਚੇ ਜਾਣਗੇ। ਇਸੇ ਤਰ੍ਹਾਂ punjab ਦੀਆਂ ਸਾਰੀਆਂ ਪੰਚਾਇਤਾਂ ਨੂੰ, punjab ਦੇ ਸਾਰੇ ਯੂਥ ਕਲੱਬਾਂ ਨੂੰ, punjab ਦੇ ਸਾਰੇ ਰੇਹੜੀ ਫੜੀ ਵਾਲਿਆਂ ਨੂੰ, ਵਪਾਰ ਵਾਲਿਆਂ ਨੂੰ, ਸਾਰੇ ਸਾਰੇ ਵੀਰਾਂ ਨੂੰ, ਪੰਜਾਬੀਆਂ ਨੂੰ ਬੇਨਤੀ ਆ ਵੀ ਲੱਖਾਂ ਲੋਕ ਰੇਲਾਂ ਤੇ ਬਹੋ 12 ਤੋਂ 3 ਵਜੇ। ਫਾਟਕ ਤੇ ਰੇਲ ਸਟੇਸ਼ਨ ਚਾਹੀਦਾ, ਉਸ ਤੋਂ ਬਗੈਰ ਨਾ ਚੜਿਓ। ਔਰ ਇਹ ਤੋਂ ਅਗਾਂਹ ਬਹੁਤ ਸਾਰੇ ਗਾਇਕ punjab ਦੇ ਕਿਸਾਨ ਅੰਦੋਲਨ ਨੂੰ ਸਮਰਥਨ ਕਰ ਰਹੇ ਸੀ, ਧੰਨਵਾਦ ਕਰਦੇ। ਰਹਿੰਦਿਆਂ ਨੂੰ ਵੀ ਕਹਿੰਦੇ ਆ ਵੀ ਸਮਰਥਨ ਕਰੋ। ਬਹੁਤ ਸਾਰੀਆਂ ਧਾਰਮਿਕ ਸ਼ਖਸੀਅਤਾਂ ਜਿਹੜੀਆਂ ਵਾ ਉਹ ਕਿਸਾਨ ਅੰਦੋਲਨ ਨੂੰ ਜਿਹੜਾ ਵਾ ਸਮਰਪਿਤ ਹੋ ਰਹੀਆਂ। ਬਹੁਤ ਸਾਰੇ ਪ੍ਰਚਾਰਕ ਜਦੋਂ ਵੀ ਕੋਈ ਗੱਲ ਕਰਦੇ ਆ, ਕਿਸਾਨ ਅੰਦੋਲਨ ਦੀ ਗੱਲ ਕਰਦੇ ਸੀ, ਉਹਨਾਂ ਦਾ ਧੰਨਵਾਦੀ ਹਾਂ। ਭਰਾਓ, 18 ਤਰੀਕ ਨੂੰ ਲੱਖਾਂ ਲੋਕ ਰੇਲਾਂ ਤੇ ਆ ਕੇ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾ ਦਿਓ। ਧੰਨਵਾਦ।